ਅੱਜ ਦੀ ਮੀਟਿੰਗ ਦਾ ਮਕਸਦ ਜਾਂ ਕੋਈ ਇਹ ਮੀਟਿੰਗ ਨਹੀਂ ਸੀ ਸੱਦੀ, ਬਲਕਿ ਸਿਰਫ ਇਸ ਕਰਕੇ ਤੁਹਾਨੂੰ ਸੁਨੇਹੇ ਲੱਗੇ ਸੀਗੇ ਵੀ ਬਹੁਤ ਸਾਡੇ ਜਿਹੜੇ ਆਗੂ ਤੇ ਵਰਕਰ ਨੇ, ਉਹਨਾਂ ਦੀ ਭਾਵਨਾ ਸੀ ਕਿ ਅਸੀਂ ਢੀਂਡਸਾ ਸਾਹਿਬ ਨੂੰ ਮਿਲਣਾ ਚਾਹੁੰਦੇ ਹਾਂ, ਤੇ ਅਸੀਂ ਸੋਚਿਆ ਵੀ ਕਈ ਢੀਂਡਸਾ ਸਾਹਿਬ ਜ਼ਿਆਦਾ ਸਮਾਂ ਚੰਡੀਗੜ੍ਹ ਸੀ, ਵੀ ਉਹਨਾਂ ਨੂੰ ਉੱਥੇ ਤੁਸੀਂ ਜਾਓਗੇ ਵੀ ਅੱਜ ਢੀਂਡਸਾ ਸਾਹਿਬ ਇੱਥੇ ਆ ਕੇ ਤੁਹਾਨੂੰ ਮਿਲ ਵੀ ਲੈਣਗੇ ਤੇ ਤੁਹਾਡੇ ਨਾਲ ਜੋ ਤੁਸੀਂ ਗੱਲਾਂ ਕਰਨਾ ਚਾਹੁੰਦੇ ਹੋ ਉਹ ਵੀ ਸਾਂਝੀਆਂ ਕਰ ਲੈਣਗੇ। ਸੋ ਮੈਂ ਤੁਹਾਡਾ ਧੰਨਵਾਦ ਕਰਦਾ। ਇੱਕ ਗੱਲ ਮੈਂ ਜ਼ਰੂਰ ਕਹਿਣਾ ਚਾਹੁੰਦਾ ਵੀ ਜੋ ਵੀ ਤੁਸੀਂ ਸੰਗਤ ਨੇ ਸਾਨੂੰ ਮਾਣ ਸਤਿਕਾਰ ਦਿੱਤਾ, ਤੁਸੀਂ ਹਮੇਸ਼ਾ ਸਾਡੀ ਪਿੱਠ ਤੇ ਖੜੇ ਹੋ। ਮੈਂ ਅਸੀਂ ਕਦੇ ਤੁਹਾਡੀ ਦੇਣ ਨਹੀਂ ਸਕ ਦੇ ਸਕਦੇ ਤੇ ਤੁਹਾਡੇ ਬਿਨਾਂ ਅਸੀਂ ਕੁਝ ਵੀ ਨਹੀਂ। ਜੇ ਐਡਾ ਪਿਆਰ ਸਤਿਕਾਰ ਤੁਹਾਡਾ ਸਾਨੂੰ ਮਿਲਿਆ ਹੈ, ਅਸੀਂ ਹਮੇਸ਼ਾ ਤੁਹਾਡੇ ਚਰਨਾਂ ਦੀ ਧੂੜ ਬਣ ਕੇ ਤੁਹਾਡੀ ਜਿੰਨੀ ਕੁ ਵੀ ਸੇਵਾ ਕਰ ਸਕਦੇ ਹਾਂ, ਉਹ ਹਮੇਸ਼ਾ ਕਰਦੇ ਰਹਾਂਗੇ।
ਬੋਲੇ ਸੋ ਨਿਹਾਲ।
ਇਹ ਮੈਂ ਤੁਹਾਨੂੰ ਜਿਹੜਾ ਆਪਦੇ ਪੂਰਨ ਤੌਰ ਤੇ ਵਿਸ਼ਵਾਸ ਵੀ ਦਵਾ ਸਕਦਾ, ਤੇ ਨਾਲੇ ਇਹ ਜੋ ਫੈਸਲਾ ਲਿਆ ਗਿਆ ਉਹ ਸਿਰਫ ਇੱਕੋ ਹੀ ਸੋਚ ਤੇ ਸ਼੍ਰੋਮਣੀ ਅਕਾਲੀ ਦਲ ਸੰਯੁਕਤ ਤੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਮਰਜਰ ਕੀਤਾ ਸੀ ਵੀ ਆਪਾਂ ਪੰਥ ਨੂੰ ਮਜ਼ਬੂਤ ਕਰਨਾ, ਪੰਥਕ ਸ਼ਕਤੀ ਖਿੰਡੇ ਨਾ, ਪੰਥ ਮਜ਼ਬੂਤ ਹੋਵੇ ਤਾਂ ਹੀ ਪੰਜਾਬ ਨੂੰ ਆਪਾਂ ਤਗੜਾ ਕਰ ਸਕਦੇ ਹਾਂ। ਪਰ ਜੋ ਕੁਝ ਹੋਇਆ ਉਹ ਤੁਹਾਡੇ ਸਾਹਮਣੇ, ਮੈਂ ਉਹਦੇ ਵਿੱਚ ਜਾਣਾ ਨਹੀਂ ਚਾਹੁੰਦਾ, ਕਿਉਂਕਿ ਇਹਦੇ ਨਾਲ ਜੇ ਕੋਈ ਕਈ ਵਾਰ ਆਪਾਂ ਗੱਲ ਕਰ ਰਹੇ ਹਾਂ, ਉਹਦੇ ਨਾਲ ਪਾਰਟੀ ਕਮਜ਼ੋਰ ਹੁੰਦੀ ਹੈ, ਦੂਜੀਆਂ ਪਾਰਟੀਆਂ ਨੂੰ ਮੌਕਾ ਮਿਲ ਜਾਂਦਾ ਹੈ। ਤੋ ਐਸਾ ਕੋਈ ਵੀ ਕੰਮ ਅਸੀਂ ਨਹੀਂ ਕਰਨਾ ਚਾਹੁੰਦੇ ਜਿਹਦੇ ਨਾਲ ਸ਼੍ਰੋਮਣੀ ਅਕਾਲੀ ਦਲ ਕਮਜ਼ੋਰ ਹੋਵੇ, ਕਿਉਂਕਿ ਐਸੇ ਦੌਰ ਦੇ ਵਿੱਚੋਂ, ਇਲੈਕਸ਼ਨ ਦੇ ਵਿੱਚੋਂ ਅਕਾਲੀ ਦਲ ਲੰਘ ਰਿਹਾ ਹੈ। ਕੱਲ ਨੂੰ ਜੋ ਕਿਸੇ ਨੇ ਕੀਤਾ ਉਹਦੀ ਮਰਜ਼ੀ, ਪਰ ਅਸੀਂ ਅੱਜ ਵੀ ਉਸ ਸੋਚ ਤੇ ਖੜੇ ਹਾਂ ਜਿਹੜੀ ਨੂੰ ਲੈ ਕੇ ਅਸੀਂ ਇਕੱਠੇ ਹੋਏ ਸੀ ਵੀ ਸ਼੍ਰੋਮਣੀ ਅਕਾਲੀ ਦਲ ਨੂੰ ਕਿਵੇਂ ਮਜ਼ਬੂਤ ਕਰੀਏ।
ਬੋਲੇ ਸੋ ਨਿਹਾਲ। ਸਰਦਾਰ parmindersinghdhindsa
ਅਸੀਂ ਜਦ ਤੁਹਾਡੇ ਸਾਰਿਆਂ ਦੇ ਨਾਲ ਤੁਹਾਡੀਆਂ ਪਹਿਲੇ ਦਿਨੋਂ ਹੀ ਭਾਵਨਾ ਸਾਰਿਆਂ ਦੀ, ਅਸੀਂ ਬਹੁਤ ਕੁਝ, ਕਿਉਂਕਿ ਜਿਹੜਾ ਵਰਕਰ ਹੁੰਦਾ ਹੈ ਉਹਨੂੰ ਸਾਡੇ ਨਾਲੋਂ ਵੀ ਵੱਧ ਦੁੱਖ ਹੋਇਆ, ਇਸ 'ਚ ਕੋਈ ਦੋ ਰਾਏ ਨਹੀਂ। ਪਰ ਗੱਲ ਇਹ ਹੈ ਵੀ ਕਈ ਵਾਰ ਆਪਾਂ ਭਾਵਨਾ ਦੇ ਵਿੱਚ ਬਹਿ ਕੇ ਕਈ ਵਾਰ ਐਸਾ ਫੈਸਲਾ, ਕਿਉਂਕਿ ਅਕਾਲੀ ਦਲ ਨੇ ਆਪਾਂ ਸਾਰੇ ਅਕਾਲੀ ਦਲ ਕਰਕੇ ਹਾਂ, ਇਸ 'ਚ ਵੀ ਕੋਈ ਦੋ ਰਾਏ ਨਹੀਂ। ਸੋ ਇਸ ਲਈ ਸਾਰਿਆਂ ਨੇ ਅਸੀਂ ਜਦ ਮੀਟਿੰਗ ਕੀਤੀ ਸੀ ਚੰਡੀਗੜ੍ਹ, ਉਹਨਾਂ ਦੇ ਵਿੱਚ ਵੀ ਬਹੁਤ ਨੇ ਬਹੁਤ ਗੱਲਾਂ ਕਹੀਆਂ, ਪਰ ਫਿਰ ਆਖਿਰ ਇਹੀ ਫੈਸਲਾ ਲਿਆ ਵੀ ਚਲੋ ਆਪਾਂ ਨੂੰ ਜੋ ਕੁਝ ਹੋਇਆ ਠੀਕ ਹੈ, ਸ਼ਾਇਦ ਪਰਮਾਤਮਾ ਨੂੰ ਇਹੀ ਮਨਜ਼ੂਰ ਸੀ, ਪਰ ਆਪਾਂ ਘਰੇ ਬੈਠੇ ਆ। ਆਪਦੀ ਜਿਹੜੀ ਪੰਥ ਪ੍ਰਸਤੀ ਸਾਨੂੰ ਕਿਸੇ ਨੂੰ ਸਬੂਤ ਦੇਣ ਦੀ ਲੋੜ ਨਹੀਂ, ਸਾਨੂੰ ਕਿਸੇ ਨੂੰ ਦੱਸਣ ਦੀ ਲੋੜ ਨਹੀਂ। ਅਸੀਂ ਆਪਦੇ ਘਰ ਬੈਠ ਕੇ ਇੱਜ਼ਤ ਦੇ ਨਾਲ ਅਸੀਂ ਆਪਦੇ ਘਰੇ ਬੈਠੇ ਆ। ਸਾਨੂੰ ਕੋਈ ਕਿਸੇ ਤੋਂ ਕੋਈ ਨਾ ਤਾਂ ਸਾਨੂੰ ਕੋਈ ਬਹੁਤੀ ਆਸ ਰੱਖਣੀ ਹੈ ਕਿ ਸਾਨੂੰ ਕੋਈ ਕੁਝ ਦੇਵੇ, ਤੇ ਨਾ ਹੀ ਅਸੀਂ ਕੋਈ ਐਸਾ ਚਾਹੁੰਦੇ ਆ ਵੀ ਕੋਈ ਕਿਸੇ ਦਾ ਇਹਨਾਂ ਹਾਲਾਤਾਂ ਦੇ ਵਿੱਚ ਪਾਰਟੀ ਦਾ ਨੁਕਸਾਨ ਹੋਵੇ। ਸੋ ਸਭ ਦੀ ਰਾਏ ਮੁਤਾਬਕ ਉਸ ਤੋਂ ਬਾਅਦ ਤੁਸੀਂ ਦੇਖਿਆ ਨਾ ਤਾਂ ਕੋਈ ਅਸੀਂ ਬਿਆਨ ਦਿੱਤਾ, ਨਾ ਹੀ ਕੋਈ ਆਪਣੀ ਕੋਈ ਪਬਲਿਕ ਤੌਰ ਤੇ ਆਪਾਂ ਕੋਈ ਕਿਸੇ ਵਿੱਚ ਵਿਚਰੇ ਆ। ਅਸੀਂ ਸਿਰਫ ਆਪਣੇ ਘਰੇ ਬੈਠੇ ਤੁਹਾਨੂੰ ਸਾਰਿਆਂ ਨੂੰ ਜਿਹੜੇ ਵੀ ਜਦ ਆਏ ਹੋ।